ਤੇਰਾਂ ਅਤੇ ਚੌਦਾਂ ਸਤੰਬਰ ਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ludhiana ਦੇ ਵਿੱਚ ਕਿਸਾਨ ਮੇਲਾ ਅਤੇ ਪਸ਼ੂ ਮੇਲ- ਪਾਲਣ ਮੇਲਾ ਜਿਹੜਾ ਵਾ ਲੱਗਣ ਜਾ ਰਿਹਾ ਵਾ। ਤਾਂ ਇਹ ਮੇਲਾ ਕੱਲ ਤੋਂ ਸ਼ੁਰੂ ਹੋਣ ਜਾ ਰਿਹਾ ਵਾ, ਤਿਆਰੀਆਂ ਵੀ ਜਿਹੜੀਆਂ ਵਾ ਉਹ ਮੁਕੰਮਲ ਕਰ ਲਿੱਤੀਆਂ ਗਈਆਂ ਨੇ। ਤਾਂ ਮੇਰੇ ਨਾਲ ਡਾਕਟਰ ਮੱਖਣ ਸਿੰਘ ਭੁੱਲਰ ਜੀ ਨੇ, ਗੱਲਬਾਤ ਕਰ ਲੈਂਦੇ ਆ। ਸਰ, ਕੱਲ ਤੋਂ ਮੇਲੇ ਦੀ ਸ਼ੁਰੂਆਤ ਹੋਣ ਜਾ ਰਹੀ ਆ, ਕਿਸ ਤਰ੍ਹਾਂ ਦਾ ਮੇਲਾ ਹੋਵੇਗਾ? ਹਰ ਵਾਰ ਕਿਸਾਨਾਂ ਨੂੰ ਨਵੀਂ ਫਸਲਾਂ ਅਤੇ ਨਵੀਂ ਬੀਜਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਆ। ਕੱਲ ਸ਼ੁਰੂਆਤ ਹੋਣ ਜਾ ਰਹੀ ਆ, ਮੁੱਖ ਮਹਿਮਾਨ ਕੌਣ ਆ ਰਹੇ ਨੇ, ਤਾਂ ਕਿੰਨੇ ਕੁ ਵਜੇ ਮੇਲਾ ਸ਼ੁਰੂ ਹੋ ਜਾਵੇਗਾ?
ਸੋ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਜੀ, ਸਾਡੇ ਵੱਲੋਂ ਕਿਸਾਨ ਮੇਲੇ ਦੀਆਂ ਪੂਰੀਆਂ ਤਿਆਰੀਆਂ ਹੋ ਰਹੀਆਂ। ਸੋ ਤੇਰਾਂ ਤੇ ਚੌਦਾਂ ਸਤੰਬਰ ਨੂੰ ਇਹ ਆਪਣਾ ਕਿਸਾਨ ਮੇਲਾ ਲੱਗਣਾ ਯੂ- ਪੰਜਾਬ ਖੇਤੀਬਾੜੀ ਯੂਨੀਵਰਸਿਟੀ ludhiana ਵਿਖੇ। ਸੋ- ਸੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਹਰ ਹਾੜੀ ਤੇ ਸ- ਸਾਉਣੀ ਦੇ ਵਿੱਚ ਕਿਸਾਨ ਮੇਲੇ ਲਾਉਂਦੀ ਆ। ਛੇ ਕਿਸਾਨ ਮੇਲੇ ਆਪਣੇ ਖੋਜ ਕੇਂਦਰਾਂ ਤੇ ਲੱਗਦੇ ਆ, ਇੱਕ ਕਿਸਾਨ ਮੇਲਾ ਇੱਥੇ ਲੱਗਦਾ। ਸੋ ਇਹਦੀਆਂ ਸਾਡੀਆਂ ਤਿਆਰੀਆਂ ਲਗਭਗ ਮੁਕੰਮਲ ਨੇ। ਸੋ ਇਹਦੇ ਵਿੱਚ ਕਿਸਾਨਾਂ ਲਈ ਜਿਹੜਾ ਕਿਸਾਨ ਮੇਲਾ ਜਿਹੜਾ ਬਹੁਤ ਖਿੱਚ ਦਾ ਕੇਂਦਰ ਹੁੰਦਾ ਹੈ। ਇੱਕ ਤਾਂ ਕਿਸਾਨਾਂ ਨੂੰ ਸਾਰੇ ਮਾਹਰਾਂ ਦੇ ਨਾਲ ਸਿੱਧਾ ਸੰਪਰਕ ਕਰਨ ਦਾ ਮੌਕਾ ਮਿਲਦਾ ਹੈ। ਜੋ ਵੀ ਉਹਨਾਂ ਦੀਆਂ ਮੁਸ਼ਕਲਾਂ ਨੇ ਖੇਤੀ ਸੰਬੰਧੀ, ਉਹ ਆਪਣੇ ਮਾਹਰਾਂ ਨਾਲ ਉਹ ਵਿਚਾਰ ਕਰਦੇ ਆ ਤੇ ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਆ ਜਿਹੜਾ ਉਹਨਾਂ ਨੂੰ ਉੱਥੋਂ ਮਿਲਦਾ ਹੈ। ਔਰ ਦੂਸਰਾ ਜਿਹੜਾ ਸੁਧਰੀਆਂ ਕਿਸਮਾਂ ਨੇ ਜਿਹੜੀਆਂ, ਚਾਹੇ ਉਹ ਫਸਲਾਂ ਦੀਆਂ ਚਾਹੇ ਸਬਜ਼ੀਆਂ ਦੀਆਂ, ਉਹ ਬੀਜ ਆ ਜਿਹੜਾ ਉਹ ਕਿਸਾਨ ਇੱਥੋਂ ਲੈ ਕੇ ਜਾਂਦੇ ਆ। ਔਰ ਤੀਸਰਾ ਜਿਹੜਾ ਹੋਰ ਖਿੱਚ ਦਾ ਕੇਂਦਰ ਆ ਵੀ ਜਿੰਨੀਆਂ ਵੀ ਸਾਡੀ ਦੀਆਂ ਸਾਉਣੀ ਦੀਆਂ ਫਸਲਾਂ ਨੇ, ਸਾਉਣੀ ਦੀਆਂ ਫਸਲਾਂ ਦੇ ਵਿੱਚ ਜਿੰਨੀਆਂ ਵੀ ਤਕਨੀਕਾਂ ਯੂਨੀਵਰਸਿਟੀਆਂ ਦਿੱਤੀਆਂ ਪੈਦਾਵਾਰ ਵਧਾਉਣ ਦੀਆਂ, ਆਮਦਨ ਵਧਾਉਣ ਦੀਆਂ, ਉਹ ਸਾਡੇ ਖੇਤਾਂ ਦੇ ਵਿੱਚ ਨੁਮਾਇਸ਼ਾਂ ਲੱਗੀਆਂ ਹੋਈਆਂ ਨੇ। ਸੋ ਕਿਸਾਨ ਉਹਨਾਂ ਨੂੰ ਦੇਖਦੇ ਆ ਨਵੀਆਂ ਤਕਨੀਕਾਂ ਨੂੰ, ਫਿਰ ਮਾਹਰਾਂ ਨਾਲ ਵਿਚਾਰ ਵਟਾਂਦਰਾ ਕਰਦੇ ਆ, ਫਿਰ ਉਹਨੂੰ ਅਪਣਾਉਂਦੇ ਆ। ਇਸ ਤਰ੍ਹਾਂ ਜਿਹੜੀ ਆਉਣ ਵਾਲਾ ਹਾੜੀ ਦਾ ਮੌਸਮ ਆ, ਹਾੜੀ ਦੀਆਂ ਫਸਲਾਂ ਸੰਬੰਧੀ ਜੋ ਵੀ ਸਾਡੀਆਂ ਨਵੀਆਂ ਤਕਨੀਕਾਂ ਨੇ, ਉਹ ਸਾਡੇ ਵੱਖਰੇ ਵੱਖਰੀਆਂ ਨੁਮਾਇਸ਼ਾਂ ਲੱਗੀਆਂ ਹੋਈਆਂ ਨੇ। ਸੋ ਹਾੜੀ ਦੀਆਂ ਫਸਲਾਂ ਦੇ ਵਿੱਚ ਸਾਡੇ ਆਪਣੇ ਇਲਾਕੇ ਦੇ ਵਿੱਚ ਅਸੀਂ ਖੇਤ 'ਚ ਕਿਹੜੀ ਕਣਕ ਦੀ ਕਿਹੜੀ ਕਿਸਮ ਸਾਡੇ ਵਧੀਆ ਰਹੂਗੀ, ਕਿੰਨੀ ਖਾਦ ਪਾਉਣੀ ਆ, ਕਿਵੇਂ ਕੀੜੇ ਮਕੌੜਿਆਂ ਦੀ ਰੋਕਥਾਮ ਕਰਨੀ ਆ, ਸੋ ਹਰ ਤਰ੍ਹਾਂ ਦੀ ਜਾਣਕਾਰੀ ਹੈ ਜਿਹੜੀ ਇੱਥੇ ਕਿਸਾਨਾਂ ਨੂੰ ਮਿਲਦੀ ਹੈ।
ਡਾਕਟਰ ਸਾਹਿਬ, ਕਿੰਨੇ ਕੁ ਸਟਾਲ ਜਿਹੜੇ ਟੋਟਲ ਲੱਗਣ ਜਾ ਰਹੇ ਨੇ? ਅ, ਕਿਸਾਨ ਹਰ ਅ, ਵਾਰ ਮੇਲੇ ਦੇ ਵਿੱਚ ਸਨਮਾਨ ਕੀਤੇ ਜਾਂਦੇ ਨੇ, ਕਿੰਨੇ ਕਿਸਾਨਾਂ ਦਾ ਸਨਮਾਨ ਇਸ ਵਾਰ ਹੋਣ ਜਾ ਰਿਹਾ ਵਾ?
ਹਾਂਜੀ, ਹਰ ਕਿਸਾਨ ਮੇਲੇ ਦੇ ਵਿੱਚ ਅਸੀਂ ਸਾਡੇ ਕਿਸਾਨ ਭਰਾਵਾਂ ਨੂੰ ਜਾਂ ਕਿਸਾਨ ਬੀਬੀਆਂ ਨੂੰ, ਜਿਨ੍ਹਾਂ ਨੇ ਮੱਲਾਂ ਮਾਰੀਆਂ ਨੇ ਵੱਖਰੇ ਵੱਖਰੇ ਖੇਤਾਂ ਦੇ ਵਿੱਚ, ਵੱਖਰੇ ਵੱਖਰੇ ਖੇਤਰਾਂ ਦੇ ਵਿੱਚ, ਉਹਨਾਂ ਨੂੰ ਅਸੀਂ ਇੱਥੇ ਸਨਮਾਨਿਤ ਕਰਦੇ ਹਾਂ। ਇਸ ਵਾਰ ਇਸ ਵਾਰ ਛੇ ਕਿਸਾਨ ਆ ਜਿਹੜੇ ਉਹ ਇੱਥੇ ਸਨਮਾਨਿਤ ਹੋ ਰਹੇ ਆ। ਪੰਜ ਕਿਸਾਨ ਭਰਾ ਤੇ ਇੱਕ ਕਿਸਾਨ ਬੀਬੀ ਆ ਜਿਹੜੀ, ਉਹਨਾਂ ਨੂੰ ਅਸੀਂ ਸਨਮਾਨ ਕਰਨ ਜਾ ਰਹੇ ਹਾਂ ਜੀ।
ਟੋਟਲ ਸਟਾਲ ਕਿੰਨੇ ਜਿਹੜੇ ਆ ਇਸ ਵਾਰ ਮੇਲੇ ਦੇ ਵਿੱਚ ਹੋਣਗੇ?
ਸਾਡੇ ਤਿੰਨ ਸੌ ਦੇ ਕਰੀਬ ਸਟਾਲ ਨੇ ਜੀ। ਉਹਦੇ ਵਿੱਚੋਂ ਇੱਕ ਹੋਰ ਖਿੱਚ ਦਾ ਕੇਂਦਰ ਆ ਵੀ ਸੌ ਦੇ ਕਰੀਬ ਸਾਡੇ ਹੈਗੇ ਜਿਹੜੇ ਕਿਸਾਨ ਭਰਾ, ਜਿਨ੍ਹਾਂ ਨੇ ਸਾਡੇ ਕ- ਯੂਨੀਵਰਸਿਟੀ ਦਾ ਹਰ ਜ਼ਿਲ੍ਹੇ ਦੇ ਵਿੱਚ ਇੱਕ ਕ੍ਰਿਸ਼ੀ ਵਿਗਿਆਨ ਕੇਂਦਰ ਆ, ਇੱਕ ਸਾਡੇ ਯੂਨੀਵਰਸਿਟੀ ਵਿੱਚ ਸਕਿੱਲ ਡਿਵੈਲਪਮੈਂਟ ਸੈਂਟਰ ਆ। ਇੱਥੋਂ ਜਿਹੜੇ ਸਹਾਇਕ ਧੰਦਿਆਂ ਦੇ ਸੰਬੰਧੀ ਕਿਸਾਨ ਆ ਜਿਹੜੇ ਉਹ ਟ੍ਰੇਨਿੰਗਾਂ ਲੈਂਦੇ ਆ। ਉਸ ਤੋਂ ਬਾਅਦ ਫਿਰ ਉਹ ਆਪਣਾ ਕੰਮ ਸ਼ੁਰੂ ਕਰਦੇ ਆ। ਕਿਸੇ ਨੇ ਮਧੂ ਮੱਖੀ ਪਾਲਣ ਦਾ, ਕਿਸੇ ਨੇ ਖੁੰਬਾਂ ਦੀ ਕਾਸ਼ਤ ਦਾ, ਕਿਸੇ ਨੇ ਬੀਜ ਪੈਦਾ ਕਰਨ ਦਾ, ਕਿਸੇ ਨੇ ਹਲਦੀ ਦੀ ਪ੍ਰੋਸੈਸਿੰਗ ਕਰਨੀ ਆ, ਕਿਸੇ ਨੇ ਪੈਕਿੰਗ ਦਾ ਕੰਮ ਸ਼ੁਰੂ ਕੀਤਾ। ਉਹ ਸਾਰੇ ਆਪਣੇ ਪ੍ਰੋਡਕਟਸ ਜਿਹੜੇ ਲੈ ਕੇ ਆਉਂਦੇ ਆ, ਉਹ ਨੁਮਾਇਸ਼ ਲਾਉਂਦੇ ਆ, ਸੇਲ ਵੀ ਕਰਦੇ ਆ। ਜਿਹੜੇ ਕਿਸਾਨ ਭਰਾ ਉਹਨਾਂ ਨੂੰ ਜਦੋਂ ਸਾਹਮਣੇ ਦੇਖਦੇ ਆ, ਗੱਲਬਾਤ ਕਰਦੇ ਆ, ਫਿਰ ਉਹਨਾਂ ਦੇ ਮਨ 'ਚ ਵੀ ਆਉਂਦਾ, ਯਾਰ ਅਸੀਂ ਵੀ ਇਸ ਤਰ੍ਹਾਂ ਦੀ ਯੂਨੀਵਰਸਿਟੀ ਟ੍ਰੇਨਿੰਗਾਂ ਲਈਏ, ਆਪਣੀ ਰਵਾਇਤੀ ਖੇਤੀ ਦੇ ਨਾਲ ਨਾਲ ਸਹਾਇਕ ਧੰਦੇ ਜਿਹੜੇ ਸ਼ੁਰੂ ਕਰਕੇ, ਕਿਉਂਕਿ ਉਹਦੇ ਨਾਲ ਸਾਡੀ ਆਮਦਨ ਦੇ ਵਿੱਚ ਬਹੁਤ ਵਾਧਾ ਹੁੰਦਾ, ਪੈਦਾਵਾਰ ਹੀ ਵੱਧਦੀ ਆ, ਆਮਦਨ ਦੇ ਵਿੱਚ ਹੀ ਵਾਧਾ ਹੁੰਦਾ ਹੈ, ਤੋਂ ਸਾਡਾ ਜਿਹੜਾ ਪਰਿਵਾਰ ਆ ਜਿਹੜਾ ਉਹ ਵੀ ਜਾਣੀ ਖੁਸ਼ਹਾਲ ਰਹਿੰਦਾ ਹੈ।
ਦੱਸੋ, ਹਰ ਵਾਰ ਮੇਲੇ ਦੇ ਵਿੱਚ ਵੱਖ-ਵੱਖ ਸਲੋਗਨ ਦਿੱਤੇ ਜਾਂਦੇ ਨੇ, ਇਸ ਵਾਰ ਮੇਲੇ ਦਾ ਕੀ ਸਲੋਗਨ ਜਿਹੜਾ ਹੈਗਾ ਵਾ?
ਇਹ ਆ ਜੀ ਵੀ ਕੁਦਰਤੀ ਸੋਮੇ ਬਚਾਓ, ਸਭ ਲਈ ਖੁਸ਼ਹਾਲੀ ਲਿਆਓ। ਕੁਦਰਤੀ ਸੋਮਾ ਇੱਕ ਤਾਂ ਪਾਣੀ ਆ ਆਪਣਾ, ਇੱਕ ਆਪਣੀ ਜ਼ਮੀਨ ਆ, ਇੱਕ ਵਾਤਾਵਰਨ ਆ, ਵੀ ਇਹਨੂੰ ਆਪਾਂ ਕਿਵੇਂ ਬਚਾਉਣਾ। ਸੋ ਇਹ ਸਾਡਾ ਮੁੱਖ ਆ ਜਿਹੜਾ ਇਸ ਸਾਲ ਜੇ ਇਹ ਕਿਸਾਨ ਮੇਲੇ ਦਾ ਜਿਹੜਾ ਇਹ ਸੁਨੇਹਾ ਜੀ।
ਕਿੰਨੀ ਕੁ ਉਮੀਦ ਹੁੰਦੀ ਹੈ ਕਿ ਕਿਸਾਨ ਕਿੰਨਾ ਕੁ ਇਸ ਮੇਲੇ ਦੇ ਵਿੱਚ ਵਿਜ਼ਿਟ ਕਰਦਾ ਵਾ, ਅ, ਜਾਣਕਾਰੀਆਂ ਲੈਂਦਾ ਮੇਲੇ ਦੇ ਵਿੱਚ?
ਇਹ ਤਾਂ ਜੀ ਜਾਣੀ ਕਿ ਲੱਖਾਂ ਦੀ ਗਿਣਤੀ ਵਿੱਚ ਹੀ ਸਾਡੇ ਕੋਲ ਤਾਂ ਕਿਸਾਨ ਆਉਂਦੇ ਆ ਜੀ। ਜਿਹੜਾ ਇਹ ਮੇਲਾ ਹੁੰਦਾ ਇਹਦੇ ਤਾਂ ਬਹੁਤ ਜ਼ਿਆਦਾ ਕਿਸਾਨ ਆਉਂਦੇ ਆ, ਜਾਣੀ ਕਿ ਪੈਰ ਧਰਨ ਨੂੰ ਜਗ੍ਹਾ ਨਹੀਂ ਮਿਲਦੀ ਜੀ। ਹਾਂਜੀ ਹਾਂਜੀ।
ਡਾਕਟਰ ਸਾਹਿਬ, ਕੱਲ ਮੁੱਖ ਮਹਿਮਾਨ ਕੌਣ ਹੋਣਗੇ, ਜਿਹੜੇ ਕਿਸਾਨਾਂ ਦਾ ਸਨਮਾਨ ਕੀਤਾ ਜਾਊਗਾ, ਕੌਣ ਕਰਨਗੇ?
ਮੁੱਖ ਮਹਾਨ ਮਹਿਮਾਨ ਦੀ ਸਾਨੂੰ ਆਸ ਆ ਵੀ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਜੀ ਆਉਣਗੇ ਜੀ, ਸਾਨੂੰ ਉਮੀਦ ਆ।
ਤਾਂ ਬਿਲਕੁਲ ਕੱਲ ਮੇਲੇ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਕੱਲ ਕਿਸਾਨ ਮੇਲਾ ਅਤੇ ਪਸ਼ੂ ਮਾਲ ਮੇਲਾ ਜਿਹੜਾ ਵਾ ਅ, ਉਹ ਲੱਗਣ ਜਾ ਰਿਹਾ। ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ, ਇਸੇ ਗਰਾਊਂਡ ਦੇ ਵਿੱਚ ਅ, ਕਿਸਾਨਾਂ ਦਾ ਜਿਹੜਾ ਵਾ ਸਨਮਾਨ ਕੀਤਾ ਜਾਣਾ ਵਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਿਆਰੀਆਂ ਜਿਹੜੀਆਂ ਵਾ ਇਸ ਵਕਤ ਅ, ਮੁਕੰਮਲ ਕਰ ਲਿੱਤੀਆਂ ਗਈਆਂ ਨੇ। ਪ੍ਰਸ਼ਾਸਨ ਜਿਹੜਾ ਵਾ ਅ, ਉਹ ਇੱਥੇ ਜਾਇਜ਼ਾ ਲੈ ਰਿਹਾ ਵਾ। ਤਾਂ ਇਹ ਤਿਆਰੀ ਜਿਹੜੀ ਆ ਮੁਕੰਮਲ ਆ। ਕੱਲ ਛੇ ਕਿਸਾਨਾਂ ਦਾ ਸਨਮਾਨ ਕੀਤਾ ਜਾਣਾ ਵਾ, ਅ, ਜਿਨ੍ਹਾਂ ਦੇ ਵਿੱਚ ਇੱਕ ਮਹਿਲਾ ਕਿਸਾਨ ਵੀ ਜਿਹੜੀ ਆ ਸਨਮਾਨਿਤ ਕੀਤੀ ਜਾਣੀ ਆ। ਅ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹ ਇਸ ਮੇਲੇ ਦੇ ਵਿੱਚ ਪਹੁੰਚ ਰਹੇ ਨੇ, ਅ, ਕਿਸਾਨਾਂ ਦਾ ਸਨਮਾਨ ਕਰਨਗੇ, ਨਵੀਆਂ-ਨਵੀਆਂ ਜੋ ਅ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜੋ ਖੋਜਾਂ ਕੀਤੀਆਂ ਜਾਂਦੀਆਂ ਨੇ ਉਸ ਦੇ ਬਾਰੇ ਵੀ ਅ, ਜਾਣਕਾਰੀ ਲੈਣਗੇ। ਤਾਂ ਕੱਲ ਇਹ ਮੇਲੇ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਲੱਖਾਂ ਕਿਸਾਨ ਜਿਹੜੇ ਨੇ ਇਸ ਮੇਲੇ ਦੇ ਵਿੱਚ ਅ, ਪਹੁੰਚਦੇ ਨੇ ਅਤੇ ਨਵੀਂ ਖੇਤੀਬਾੜੀ ਦੀਆਂ ਜੋ ਫਸਲਾਂ ਹੁੰਦੀਆਂ ਨੇ, ਨਵੇਂ ਬੀਜ ਹੁੰਦੇ ਨੇ, ਜੋ ਨਵੇਂ ਸੰਦ ਇਸ ਮੇਲੇ ਦੇ ਵਿੱਚ ਆ ਜਾਂਦੇ ਨੇ, ਉਸ ਦੇ ਬਾਰੇ ਜਾਣਕਾਰੀ ਲੈਂਦੇ ਨੇ। ਕੈਮਰਾਮੈਨ ਕੁਲਦੀਪ ਦੇ ਨਾਲ ਨਰਿੰਦਰ ਮਹਿੰਦੂ, jagbani ਟੀਵੀ, ludhiana.